ਮਾਨਸਾ ਆ ਗਏ, ਮਾਨਸਾ ਦੇਬੀ ਦੇ ਅਖਾੜੇ ਤੇ। ਇਹਨੇ ਖਾ ਖਾ ਪਕੌੜੇ ਵੱਟ ਪਈ ਇਹਨਾਂ ਸਾਲਿਆਂ ਨੂੰ, ਦੇਬੀ ਆਉਣ ਦਾ ਨਾਲ ਹੀ ਲੈਂਦਾ। ਆ ਹੁਣ ਮੁੰਡੇ ਹੌਲੇ ਹੋਏ ਨੇ ਸਾਡੇ ਮਾੜਾ ਦੇਬੀ ਦੇਖ ਕੇ।
ਆਵਾਜ਼ ਉਦੋਂ ਤੱਕ
ਚੱਲੀ ਜਾਵੇ।
ਦੇਬੀ ਹੱਥਾਂ ਵਿੱਚ ਅਰਜ਼ੀ ਏ
ਫੜੀ ਹੋਈ ਏ,
ਦੇਬੀ ਹੱਥਾਂ ਵਿੱਚ ਅਰਜ਼ੀ ਏ
ਫੜੀ ਹੋਈ ਏ, ਨਾਲ ਗੁੱਡੀ ਚੜੀ ਹੋਈ ਏ, ਤੇਰੀ ਕਿਰਪਾ ਦੇ ਨਾਲ ਗੁੱਡੀ ਚੜੀ ਹੋਈ ਏ,
ਤੇਰੀ ਕਿਰਪਾ ਦੇ ਤੇਰੀ ਕਿਰਪਾ ਦੇ ਨਾਲ ਗੁੱਡੀ
ਚੜੀ ਹੋਈ ਏ,
ਤੇਰੀ ਕਿਰਪਾ ਦੇ ਨਾਲ ਗੁੱਡੀ ਆ ਮੇਰੇ ਮਾਲਕਾ, ਕੋਈ ਵੰਡ ਲਊਗਾ ਤਾਂ ਦੱਸ ਦਊਗਾ।
ਚੜੀ ਹੋਈ ਏ।
ਤੇਰਾ ਏਦਾਂ ਤਾਂ ਕਰਦਾ ਘਰ ਜਾ ਵੜਿਆ। ਦੂਜੇ ਦਿਨ ਉਹਨੂੰ ਪੁੱਛਿਆ, ਕਹਿੰਦਾ ਕਿੱਦਾਂ ਰਾਤ ਰਾਤੀ ਠੀਕ ਰਿਹਾ?
ਢਿੱਲੋਂ ਨਾਲ
ਨਹੀਂ, ਉੱਪਰ ਵਾਲੇ ਦੰਦ ਤਾਂ ਮੈਂ ਪਹਿਲਾਂ ਵੀ ਕਢਾਉਣੇ ਸੀ।
ਢਿੱਲੋਂ ਨਾਲ ਲੈ ਪੀ ਕੇ ਬੜਾ ਮਾਰਦਾ ਓਏ।
ਉਹ ਤਾਂ ਉਦਾਂ ਵੀ ਕਢਾਉਣੇ ਸੀ, ਹਿੱਲਦੇ ਸੀ। ਤੇਰਾ ਪਹਿਲਾ ਸਵਾਗਤ ਹੈ।
ਢਿੱਲੋਂ ਵਾਂਗੂ ਫਿਰ ਪੀ ਕੇ ਬੜਾ ਮਾਰਦਾ ਸੀ।
ਵਾਅਦਾ ਕਰ ਸਾਨੂੰ ਛੱਡ ਕੇ ਨਹੀਂ ਜਾਏਗਾ। ਜਦੋਂ ਸਿਆਸੀ ਪਾਰਟੀਆਂ 'ਚ ਘਰ ਵਾਪਸੀ ਹੁੰਦੀ ਨਾ, ਇਹਦੀ ਚਾਰ ਸਾਲ ਬਾਅਦ ਘਰ ਵਾਪਸੀ ਹੋਈ। ਤਾਲੀ ਮਾਰ ਦਿਓ, ਮੇਰਾ ਬਹੁਤ ਪਿਆਰਾ ਵੀਰ ਹੈ, ਗੁਣੀ ਬੰਦਾ, ਰੋਸ਼ਨ ਫਿਲੌਰ ਵਾਲਾ। ਸਾਡੇ ਪੁਰਾਣੇ ਜਿਹਨੇ ਦੇਬੀ ਲਾਈਵ ਦੇਖੀ ਉਹ ਸਾਰੇ ਜਾਣਦੇ। ਜਾਨ ਦੀ ਬਾਜ਼ੀ ਲਾ ਕੇ ਵੇ
ਆਹਾ ਆਹਾ,
ਤੂੰ ਵੀ ਇਸ਼ਕ ਕਮਾ ਕੇ ਵੇ, ਤੂੰ ਹੀ ਤੂੰ ਦਾ ਨਾਦ ਸੁਣੇਗਾ ਵਿੱਚੋਂ ਮੈਂ ਹਟਾ ਕੇ ਵੇ।
ਸਹੀ ਗੱਲ।
ਜਿਹਦਾ ਦੂਜਾ ਸਿਰਾ ਨਾ ਦੀਂਹਦਾ ਉਸ ਗਲੀ ਵਿੱਚ ਜਾ ਕੇ ਵੇ। ਜ਼ਾਤਾਂ ਗੋਤਾਂ ਧਰਮਾਂ ਵਾਲਾ ਚਸ਼ਮਾ ਕਿਧਰੇ ਲਾ ਕੇ ਵੇ। ਹਾਏ ਦੁਨੀਆ ਕਿੰਨੀ ਸੋਹਣੀ ਲੱਗਦੀ, ਦੁਨੀਆ ਕਿੰਨੀ ਸੋਹਣੀ ਲੱਗਦੀ, ਪਰ ਸ਼ਰਤ ਹੈ ਨਫ਼ਰਤ ਦਿਲੋਂ ਮਿਟਾ ਕੇ। ਮੈਂ ਵੀ ਹੋਰਾਂ ਦਾ
ਤੇ ਤੂੰ ਵੀ ਹੋਰਾਂ ਦੀ,
ਸਮਝੌਤੇ ਕਰ ਲੈਂਦੇ ਫਿਤਰਤ ਕਮਜ਼ੋਰਾਂ ਦੀ। ਬੁੱਲੀਆਂ ਵਿੱਚ ਦੇਬੀ ਕਹਿ ਬੁੱਲੀਆਂ ਵਿੱਚ ਦੇਬੀ ਕਹਿ ਹੋਕਾ ਜਿਹਾ ਭਰਦੀ ਸੈਂ।
ਮੈਂ ਅਜੇ ਨਹੀਂ ਭੁੱਲਿਆ ਕਦੇ ਪਿਆਰ ਤੂੰ ਕਰਦੀ ਸੈਂ। ਮੈਂ ਅਜੇ ਨਹੀਂ ਭੁੱਲਿਆ ਕਦੇ ਪਿਆਰ ਤੂੰ ਕਰਦੀ ਸੈਂ।
ਰਾਹ ਆਪਣੇ ਆ ਪਿੰਡਾਂ ਦੇ ਜਿਸ ਥਾਂ ਤੋਂ
ਅੱਡ ਹੁੰਦੇ,
ਰਾਹ ਆਪਣੇ ਆ ਪਿੰਡਾਂ ਦੇ
ਜਿਸ ਥਾਂ ਤੋਂ ਅੱਡ ਹੁੰਦੇ,
ਜ਼ਿੰਦਗੀ ਦੀ ਫਿਲਮ ਵਿੱਚੋਂ ਉਹ ਸੀਨ ਨਹੀਂ ਕੱਢ ਹੁੰਦੇ, ਜਿੱਥੇ ਧੁੱਪ ਵਿੱਚ ਸੜਦੀ ਸੈਂ, ਜਿੱਥੇ ਧੁੱਪ ਵਿੱਚ ਸੜਦੀ ਸੈਂ, ਕਦੇ ਪਾਲੇ ਡਰਦੀ
ਸੈਂ। ਮੈਂ ਅਜੇ ਨਹੀਂ ਭੁੱਲਿਆ ਕਦੇ ਪਿਆਰ ਤੂੰ ਕਰਦੀ ਸੈਂ। ਮੈਂ ਅਜੇ ਨਹੀਂ ਭੁੱਲਿਆ ਕਦੇ ਹੋਵੇ।
ਉਹ ਤੈਨੂੰ ਰੱਬ ਕਹਿ ਦਿਆਂ
ਯਾਰਾ ਜੇ ਇਤਰਾਜ਼ ਨਾ ਹੋਵੇ,
ਉਹ ਤੈਨੂੰ ਰੱਬ
ਕਹਿ ਦਿਆਂ ਯਾਰਾ।
ਕਿੰਨੇ ਮਹਿਰਮ ਦਿਲ ਦੇ ਨੇ, ਕੋਈ ਤੇਰੇ ਵਰਗਾ ਨਹੀਂ। ਰਾਹਾਂ ਵਿੱਚ ਕਿੰਨੇ ਆਉਂਦੇ ਨੇ, ਕੋਈ ਤੇਰੇ ਵਰਗਾ ਨਹੀਂ। ਜ਼ਿੰਦਗੀ ਵਿੱਚ ਆਉਣਾ ਚਾਹੁੰਦੇ ਨੇ, ਕੋਈ ਤੇਰੇ ਵਰਗਾ ਨਹੀਂ। ਕਈ ਤੇਰੇ ਵਾਂਗੂ ਸੋਹਣੇ ਨੇ, ਪਰ ਕੋਈ ਤੇਰੇ ਵਰਗਾ ਨਹੀਂ। ਰੱਬ ਜਾਣੇ ਕਿੰਨੇ ਹੋਣੇ ਨੇ, ਕੋਈ ਤੇਰੇ ਵਰਗਾ ਨਹੀਂ। ਕਿੰਨਿਆਂ ਚੋਂ ਭੁਲੇਖੇ ਪੈਂਦੇ ਨੇ, ਕੋਈ ਤੇਰੇ ਵਰਗਾ ਨਹੀਂ। ਕਈ ਤੇਰੇ ਨੇੜੇ ਰਹਿੰਦੇ ਨੇ, ਕੋਈ ਤੇਰੇ ਵਰਗਾ ਨਹੀਂ। ਹਰ ਵਾਰੀ ਤੈਥੋਂ ਹਾਰ ਕਿਹਾ, ਕੋਈ ਤੇਰੇ ਵਰਗਾ ਨਹੀਂ। ਦੇਬੀ ਨੇ ਕਿੰਨੀ ਵਾਰ ਕਿਹਾ, ਕੋਈ ਤੇਰੇ ਵਰਗਾ ਨਹੀਂ।
ਵਾਹ ਜੀ ਵਾਹ ਵਾਹ।
ਕੋਈ ਤੇਰੇ
ਵਰਗਾ ਨਹੀਂ।
ਰੇ ਕੋਮਲ ਕਰੇ। ਅੰਮ੍ਰਿਤ ਵੇਲੇ ਦੇ ਬੋਲ ਜਿਹਾ, ਤੀਰਥ ਨੂੰ ਜਾਂਦੇ ਰਾਹ ਵਰਗਾ। ਤੂੰ ਦੇਬੀ ਦੀ ਕਮਜ਼ੋਰੀ, ਤੂੰ ਦੇਬੀ ਦੀ ਮਜਬੂਰੀ। ਹੋ ਤੇਰੇ ਬਿਨਾ ਗੁਜ਼ਾਰੇ ਨਹੀਂ ਹੋਣੇ, ਤੂੰ ਆਉਂਦੇ ਜਾਂਦੇ ਸਾਹ ਵਰਗਾ, ਤੂੰ ਆਉਂਦੇ ਜਾਂਦੇ ਸਾਹ ਵਰਗਾ। ਰੰਗੀ ਗਈ, ਰੰਗੀ ਗਈ,
ਰੰਗੀ ਗਈ ਮੈਂ ਯਾਰ ਦੇ ਰੰਗ ਵਿੱਚ ਰੰਗੀ ਗਈ, ਰੰਗੀ ਗਈ ਮੈਂ ਯਾਰ ਦੇ ਰੰਗ ਵਿੱਚ ਰੰਗੀ ਗਈ।
ਰੰਗੀ ਗਈ, ਜੋ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਉਹਦੇ ਨਾਲ ਵੱਜ ਤੋਂ
ਸੋਹਣਾ ਏ, ਸੋਹਣਾ ਏ, ਮੰਗੀ ਗਈ। ਰੰਗੀ ਗਈ, ਰੰਗੀ ਗਈ ਮੈਂ ਯਾਰ ਦੇ ਰੰਗ ਵਿੱਚ ਰੰਗੀ ਗਈ, ਰੰਗੀ ਗਈ, ਰੰਗੀ ਗਈ ਮੈਂ ਯਾਰ ਦੇ ਰੰਗ ਵਿੱਚ ਰੰਗੀ ਗਈ।
ਤੂੰ ਕੀ ਖੱਟਿਆ, ਮੈਂ ਕੀ ਖੱਟਿਆ, ਤੇਰਾ ਵੀ ਜੋਬਨ ਬੀਤ ਗਿਆ।
ਮੇਰੀ ਵੀ ਜਵਾਨੀ ਚਲੀ ਗਈ। ਪ੍ਰੋਫੈਸਰ ਹਰਜੀਵਨ ਸਰ, ਇਹ ਵੀਰ ਜੀ ਜਿਨ੍ਹਾਂ ਨੇ ਮੂਵੀ 'ਚ ਕੰਮ ਕੀਤਾ ਉਹ ਹੈ।
ਮੀਂਹ ਫੁੱਲ ਪੈ ਰਿਹਾ ਹੈਗਾ, ਡਟੇ ਹੋਏ ਨੇ ਸਿੰਘ ਮੀਂਹ 'ਚ।
ਰੱਜ ਕੇ ਸੋਹਣੀਆਂ ਆਕੜ ਖੋਰ ਦਿਖਾਵੇ ਵਾਲੀਆਂ ਸਾਡੀ ਗਿਣਤੀ ਦੇ ਵਿੱਚ ਉਹ ਕਦੇ ਵੀ
ਜੋ ਆਈਆਂ ਨਾ।
ਆਪਣੀ ਅੜੀ ਕਰਾਰੀ ਸੀ ਬਸ ਇੱਕ ਲਵ
ਮੈਰਿਜ ਤੇ,
ਨਹੀਂ ਤਾਂ ਨਿੱਤ ਆਉਂਦੀਆਂ ਮੋੜਦਾ ਮੈਂ
ਕੁੜਮਾਈਆਂ ਨਾ।
ਨੀ ਵੇਖਿਆ ਜਾਵੇ ਆਪਾਂ ਲੇਟ ਤਾਂ ਥੋੜੇ
ਹੋ ਗਏ ਹੋ ਗਏ ਹੋ ਗਏ
ਵੇਖ ਕੇ ਤੈਨੂੰ ਲੱਗਦਾ
ਲੇਟ ਨਿਕਲ ਗਈ ਸਾਰੀ।
ਨੀ ਚੰਗਾ ਹੋਇਆ ਹਾਲੇ ਤੱਕ ਮੈਂ ਵਿਆਹ
ਕਰਵਾਇਆ ਨਾ ਕਰਵਾਇਆ ਨਾ ਕਰਵਾਇਆ ਨਾ।
ਮੇਰੀ
ਆਏ ਮਾਨਸਾ ਦੇ ਲਾਰੇ ਵਾਲੇ ਖਾਲੇ।
ਹਜ਼ੂਰ ਭਾਵੇਂ ਐਮਪੀ ਬਣ ਗਏ, ਪਰ ਮਸਲਾ ਉਹੀ ਹੋਇਆ ਕਿ ਸਾਨੂੰ ਤੇਰੇ ਸ਼ਹਿਰ ਦੇ ਗੇੜਿਆਂ ਨੇ ਖਾ ਲਿਆ, ਸਾਨੂੰ ਤੇਰੇ ਸ਼ਹਿਰ ਦੇ ਗੇੜਿਆਂ ਨੇ ਖਾ ਲਿਆ, ਸਾਨੂੰ ਤੇਰੇ ਸ਼ਹਿਰ ਦੇ।
ਸਾਨੂੰ ਤੇਰੇ ਮਾਨਸਾ ਦੇ ਗੇੜਿਆਂ ਨੇ ਖਾ ਲਿਆ। ਕੱਢ ਲੈ ਅੱਗ।
ਸਤਾਉਂਦਾ ਏ ਕਿ ਨਹੀਂ?
ਆਏ ਆਏ
ਸਹੁੰ ਖਾ ਕੇ ਦੱਸ ਸਾਡਾ ਚੇਤਾ,
ਚੇਤਾ ਆਉਂਦਾ ਕਿ ਨਹੀਂ?
ਸਹੁੰ ਖਾ ਕੇ ਦੱਸ ਸਾਡਾ ਚੇਤਾ।
ਕੈਨੇਡਾ ਬੈਠੀ ਆਉਂਦਾ ਕਿ ਨਹੀਂ? ਕੈਨੇਡਾ ਬੈਠੀ ਨੂੰ ਕਹਿੰਦਾ ਆਉਂਦਾ।
ਖਿੜਕੀ ਸ਼ੀਸ਼ੇ ਦੀਵਾਰਾਂ ਤੇ, ਖਿੜਕੀ ਸ਼ੀਸ਼ੇ ਦੀਵਾਰਾਂ ਤੇ ਕੌਣ ਸਜਾਉਂਦਾ? ਨਹੀਂ ਨਹੀਂ, ਮੈਂ ਸੁਰ 'ਚ ਠੀਕ ਹੈ, ਲੋੜ ਨਹੀਂ ਇੰਨਾ ਕੁ ਸੁਰ 'ਚ ਮੈਂ ਹੈਗਾ, ਸੌਰੀ। ਕਿਸੇ ਨਜ਼ਰ ਚੋਂ ਡਿੱਗਿਆਂ ਨੂੰ ਗਲ ਕਿਹੜਾ ਲਾਉਂਦਾ ਏ, ਡਿੱਗਾ ਕੋਈ ਖਾਬਾਂ ਵਿੱਚ ਬੁਲਾਉਂਦਾ ਏ ਕਿ ਨਹੀਂ?
ਆਏ ਆਏ
ਚੇਤਾ ਆਉਂਦਾ ਏ ਕਿ
ਆਉਂਦਾ ਕਿ ਨਹੀਂ?
ਥੋੜਾ ਤੰਗੀਆਂ ਵਕਤ ਦੀਆਂ ਮਾਰਾਂ ਦੇ ਚੰਬੇ ਆ, ਡਾਢੀਏ ਨੀ ਤੇਰੇ ਜ਼ੁਲਮਾਂ ਹੱਥੋਂ ਹਾਰੇ ਹੰਬੇ ਆ। ਤੇਰਾ ਦਿਲ ਕਦੀ ਹਾ ਦਾ ਨਾਰਾ ਲਾਉਂਦਾ ਏ ਕਿ ਨਹੀਂ?
ਲਾਉਂਦਾ ਏ ਕਿ ਨਹੀਂ?
ਚੇਤਾ ਆਉਂਦਾ ਏ ਕਿ ਨਹੀਂ?
ਤੇ ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆ ਨੂੰ ਮੋੜ ਲਿਆਵਦਾ ਈ। ਓ ਓ ਓ ਓ ਓ ਓ ਓ ਜਿਹਨੂੰ ਗੁੱਸਾ ਨਾ ਆਵੇ ਉਹ ਮਰਦ ਨਹੀਂਓ, ਜਿਹਨੂੰ ਲਾਜ ਨਾ ਆਵੇ ਉਹ ਨਾਰ ਹੈ ਨਹੀਂ। ਵੇ ਜੇ ਤੋਂ ਡਰਨਾ ਆ, ਜਿਹੜੀ ਸਖਤ ਨਾ ਹੋਵੇ ਉਹ ਸਰਕਾਰ ਹੈ।